ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ 'ਚ ਸਵਾਗਤ ਹੈ ਤੁਹਾਡਾ। ਆਜੋ ਤੁਹਾਨੂੰ ਅੱਜ ਆਪਾਂ ਦਿਖਾਉਣੇ ਆ, ਹਮੇਸ਼ਾ ਆਪਣੇ ਬੱਚਿਆਂ ਨੂੰ ਨਾ ਆਹ ਚੀਜ਼ ਨਾਲ ਜ਼ਰੂਰ ਜੋੜ ਕੇ ਰੱਖਿਓ, ਠੀਕ ਹੈ? ਚਾਹੇ ਕੋਈ ਖੇਤੀਬਾੜੀ ਹੋਵੇ ਤੇ ਚਾਹੇ ਤੁਹਾਡਾ ਆਹ ਜਿਹੜਾ ਸਹਾਇਕ ਧੰਦਾ ਨਾਲ ਆਪਣਾ ਪਸ਼ੂਆਂ ਦਾ। ਜਿਵੇਂ ਆਪਾਂ ਆਪਣੇ ਬੇਟੇ ਨੂੰ ਆਹ ਲੈ ਕੇ ਦਿੱਤੀਆਂ ਨੇ ਛੋਟੀਆਂ ਕੱਟੀਆਂ ਮੰਨ ਲਾ, ਤੇ ਆਪਦੇ ਚਾਅ ਨਾਲ ਪਾਲਦਾ ਪਿਆ, ਠੀਕ ਹੈ? ਤੇ ਗੱਲ ਇਹ ਆ ਵੀ ਪੜ੍ਹਾਈ ਤਾਂ ਸੱਜਣੋ ਜ਼ਰੂਰ ਏ, ਸਾਰੇ ਬੱਚੇ ਕਰਦੇ ਨੇ, ਕਰਨੀ ਚਾਹੀਦੀ ਏ, ਉਹ ਵੀ ਧਿਆਨ ਕਰਨਾ ਚਾਹੀਦਾ। ਪਰ ਆਹ ਜਿਹੜੀ ਚੀਜ਼ ਹੈ ਨਾ, ਆਪਣੇ ਜਦੋਂ ਬੱਚਿਆਂ ਨੂੰ ਮੰਨ ਲਓ ਇਹੋ ਜਿਹੇ ਕੰਮ ਦੇ ਨਾਲ ਤੁਸੀਂ ਇਹਨੂੰ ਜੋੜੋਗੇ ਨਾ, ਤੇ ਉਹਦਾ ਬਹੁਤ ਫਾਇਦਾ ਹੋਊਗਾ, ਕਿਉਂਕਿ ਛੋਟੇ ਹੁੰਦੇ ਤੋਂ ਬੱਚੇ ਦਾ ਫਿਰ ਬੇਸ ਬਣ ਜਾਂਦਾ, ਬਸ ਬੱਚੇ ਦਾ ਧਿਆਨ ਹੋ ਜਾਂਦਾ, ਠੀਕ ਹੈ, ਕੰਮ ਵੱਲ। ਚਾਹੇ ਤੁਸੀਂ ਉਹਨੂੰ ਛੋਟੇ ਮੋਟੇ ਖੇਤੀ ਨਾਲ ਜੋੜੋ, ਚਾਹੇ ਤੁਸੀਂ ਆਪਣੇ ਇੱਧਰ ਪਸ਼ੂ ਵਗੈਰਾ ਕੋਈ ਵੀ ਕੰਮ ਹੈ ਤੁਹਾਡਾ, ਚਾਹੇ ਕਿਸੇ ਦੀ ਕੋਈ ਦੁਕਾਨਦਾਰੀ ਹੈ, ਉਹਨੂੰ ਇਹੋ ਜਿਹੇ ਜੇ ਆਪਾਂ ਜੋੜਾਂਗੇ ਨਾ ਆਪਣੇ ਇਹਨਾਂ ਨਾਲ, ਪਸ਼ੂਆਂ ਨਾਲ ਜਾਂ ਕੰਮ ਕਰਨ ਨਾਲ, ਤੇ ਬੱਚਾ ਸੱਜਣੋ ਆਪੇ ਆਉਣ ਵਾਲੇ ਸੈਮ ਸਮੇਂ ਦੇ ਵਿੱਚ ਅੱਗੇ ਬੱਚੇ ਨੂੰ ਫਿਕਰ ਹੋਊਗਾ, ਲਾਲਚ ਹੋ ਜਾਊਗਾ, ਕੰਮ ਦਾ ਤਰੀਕਾ ਆ ਜਾਊਗਾ। ਹੁਣ ਤੁਸੀਂ ਆਪ ਹੀ ਸੋਚਿਆ ਹੋਊਗਾ ਵੀ ਬਾਈ ਲੱਖੇ ਸਿਧਾਣੇ ਦੇ ਵੀ ਮੁੰਡੇ ਕਿੰਨੇ ਵਧੀਆ ਨੇ, ਕਿੰਨੇ ਸੋਹਣੇ ਨੇ। ਤੇ ਬਾਈ ਆਪਾਂ ਆਪ ਉਹਨਾਂ ਨੂੰ ਸਿਖਾਉਣ ਲਈ ਖੇਤੀ 'ਚ ਵੀ ਨਾਲ, ਜਿੱਥੇ ਬਾਈ ਨੇ ਉਹ ਗੰਨੇ ਵਾਲਾ ਲਾਇਆ ਹੋਇਆ, ਤੇ ਉੱਥੇ ਵੀ ਬਾਈ ਨਾਲ ਹੀ ਆਪਣੇ ਬੱਚਿਆਂ ਨੂੰ ਰੱਖਦਾ। ਤੇ ਹਾਲਾਂਕਿ ਤੁਹਾਨੂੰ ਪਤਾ ਹੀ ਹੈ, ਬੱਚੇ ਨਾ ਵੀ ਕੰਮ ਕਰਨ ਤੇ ਫਿਰ ਵੀ ਵਧੀਆ ਉਹਨਾਂ ਦਾ ਗੁਜ਼ਾਰਾ ਚੱਲਦਾ, ਪਰ ਬਾਈ ਉਹਨਾਂ ਨੂੰ ਸਿਖਾ ਰਿਹਾ, ਕਲਚਰ ਸਿਖਾ ਰਿਹਾ ਆਪਣਾ ਪੰਜਾਬ ਦਾ, ਵੀ ਆਪਣੇ ਕਲਚਰ ਨਾਲ ਜੋੜ ਰਿਹਾ, ਠੀਕ ਹੈ? ਆਪਣੇ ਕਲਚਰ ਨਾਲ ਆਪਦਾ ਸੱਭਿਆਚਾਰਕ ਸਿਖਾ ਰਿਹਾ ਉਹਨਾਂ ਨੂੰ, ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਸਾਡਾ ਸੱਭਿਆਚਾਰ ਕੀ ਹੈ, ਸਾਡੇ ਕਲਚਰ ਮੰਨ ਲਓ ਕੀ ਹੈ, ਠੀਕ ਹੈ? ਇਸ ਲਈ ਆਪਣਾ ਇਹ ਜਿਹੜਾ ਵਿਰਾਸਤੀ ਧੰਦਾ ਜਿਹੜਾ, ਠੀਕ ਹੈ, ਜ਼ਮੀਨਾਂ ਜਮੂਨਾਂ ਤਾਂ ਥੋੜ੍ਹਾ ਜਿਹਾ ਆਪਣੇ ਹੁਣ ਬਜ਼ੁਰਗ ਸੌਖੇ ਹੋ ਗਏ ਨੇ, ਜ਼ਮੀਨਾਂ ਬਣ ਗਈਆਂ ਨੇ। ਪਹਿਲੋਂ ਕਿੱਥੇ ਇਹੋ ਜਿਹੀਆਂ ਜ਼ਮੀਨਾਂ ਜਮੂਨਾਂ, ਸੌਖਾ ਹੀ ਕੰਮ, ਬੁਰੇ ਹਾਲ ਸੀ, ਠੀਕ ਹੈ? ਥੋੜ੍ਹੀ ਥੋੜ੍ਹੀ ਫਸਲ ਹੁੰਦੀ ਸੀ ਉਦੋਂ। ਅੱਜ ਜ਼ਿਆਦਾਤਰ ਆਪਣੇ ਬਜ਼ੁਰਗ ਆਹੀ ਸਹਾਇਕ ਧੰਦਿਆਂ ਨਾਲ ਹੀ, ਨਾਲ ਪਸ਼ੂ ਰੱਖਣੇ, ਇਹਨਾਂ ਤੋਂ ਧੰ ਦੁੱਧ ਪਾਣੀ ਦਾ ਪਾਉਣਾ ਕਰਨਾ, ਤੇ ਉਹਦੇ ਨਾਲ ਗੱਡੀ ਚੱਲਦੀ ਹੁੰਦੀ ਸੀ, ਸੌਦੇ ਪੱਤੇ ਦੀ ਘਰ ਦੇ ਗੁਜ਼ਾਰਾ ਚੱਲਦਾ ਹੁੰਦਾ ਸੀ। ਤੇ ਇਸ ਲਈ ਜਿਹੜਾ ਇਹ ਆਪਣਾ ਪੁਰਾਣਾ ਧੰਦਾ, ਜਿਹੜਾ ਆਪਣੇ ਬਜ਼ੁਰਗਾਂ ਦਾ ਵਿਰਾਸਤੀ ਧੰਦੇ ਨੂੰ, ਇਹਨਾਂ ਨੂੰ ਆਪਾਂ ਨੂੰ ਛੱਡਣਾ ਨਹੀਂ ਚਾਹੀਦਾ। ਇਹ ਆਪਾਂ ਨੂੰ ਵੀ ਕਰਨਾ ਚਾਹੀਦਾ ਤੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਵੀ ਨਾਲ ਇਹਦੇ ਜੋੜ ਕੇ ਰੱਖਣਾ ਚਾਹੀਦਾ, ਠੀਕ ਹੈ? ਜਿੰਨਾ ਵੀ ਹੋ ਸਕਦਾ ਲਾਡ ਨਾਲ ਰੱਖੋ। ਜਿਹੜਾ ਲਾਡ ਏ, ਜਦੋਂ ਆਪਾਂ ਅੱਜ ਆਪਣੇ ਬੱਚੇ ਦਾ ਆਖਾਂਗੇ ਨਾ, ਹੱਥ ਪੈਰ ਮੈਲੇ ਹੁੰਦੇ ਨੇ, ਅਸੀਂ ਆਪਣੇ ਬੱਚੇ ਨੂੰ ਨਹੀਂ ਕੰਮ ਨਾਲ ਲਾਉਣਾ, ਉਹ ਅੱਗੇ ਜਾ ਕੇ ਬਾਅਦ 'ਚ ਸੱਜਣੋ ਫਿਰ ਬੱਚੇ ਦਾ ਬੇਸ ਹੀ ਉਹੋ ਜਿਹਾ ਬਣ ਜਾਂਦਾ। ਫਿਰ ਬੱਚਾ ਘੱਟੇ ਮਿੱਟੀ ਤੋਂ, ਹਰ ਇੱਕ ਚੀਜ਼ ਤੋਂ ਤੇ ਮੰਨ ਲਓ ਪਾਸਾ ਵੱਟਣ ਲੱਗ ਜਾਂਦਾ, ਠੀਕ ਹੈ? ਤੇ ਇਸ ਲਈ ਮੈਂ ਤੁਹਾਨੂੰ ਮੈਂ ਕਿਹਾ ਸੱਜਣ ਨਾਲੇ ਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਲੌਗ ਬਣਾ ਕੇ ਵੀ ਆਪਣੇ ਬੱਚਿਆਂ ਨੂੰ ਇਹ ਕੰਮ ਦੀ ਕੋਈ ਸੰਗ ਨਾ ਰੱਖਿਆ ਕਰੋ, ਬੱਚਿਆਂ ਨੂੰ ਜ਼ਰੂਰ ਜੋੜੋ ਇਹ ਕੰਮ ਨਾਲ।
ਜਦੋਂ ਵੀ ਕੋਈ ਟਾਈਮ ਘੰਟਾ ਦੋ ਘੰਟੇ ਟਾਈਮ ਮਿਲਦਾ, ਬੱਚਿਆਂ ਨੂੰ ਕੰਮ 'ਚ ਜ਼ਰੂਰ ਲਾਓ, ਤਾਂ ਜੋ ਉਹਨਾਂ ਨੂੰ ਕੰਮ ਦਾ ਨਾਲੇ ਪਤਾ ਲੱਗ ਸਕੇ, ਨਾਲੇ ਆਉਣ ਵਾਲੇ ਸਮੇਂ ਲਈ ਮੰਨ ਲਓ ਬੱਚਾ ਸਿਹਤ ਪੱਖੋਂ ਵਧੀਆ ਰਹਿੰਦਾ ਕੰਮ ਕਾਰ ਕਰਦਾ, ਠੀਕ ਹੈ। ਨਾਲੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਨੂੰ ਆਪਦਾ ਫਿਕਰ ਹੁੰਦਾ ਵਾ ਵੀ ਆਪਾਂ ਕੰਮ ਕਾਰ ਕਰਨ ਦਾ ਬੱਚੇ ਨੂੰ ਪਤਾ ਲੱਗ ਜਾਂਦਾ ਸਾਰਾ, ਠੀਕ ਹੈ। ਦੇਖ ਸਕਦੇ ਤੁਸੀਂ ਤੇ ਆਪੇ ਲਾਲਚ ਨਾਲ ਆਪਦਾ ਇਹਨੂੰ ਨਵਾਉਣ ਲੱਗ ਪਿਆ। ਟਾਈਮ ਹੋਇਆ ਸੀਗਾ ਸ਼ਾਮ ਦਾ, ਠੀਕ ਹੈ। ਤੇ ਸੱਜਣੋ, ਦੱਸਿਓ ਜੀ ਤੁਹਾਡਾ ਇਸ ਗੱਲ ਬਾਰੇ ਕੀ ਵਿਚਾਰ ਹੈ ਤੇ ਬੇਨਤੀ ਹੈ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ।